ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ ਦਾ ਪਿੰਡ ਆ ਜੀ। ਜਦੋਂ ਆਪਾਂ ਬਾਘੇ ਪੁਰਾਣੇ ਤੋਂ ਮੁੱਦਕੀ ਨੂੰ ਜਾਂਦੇ ਆ ਤਾਂ ਹਾਈਵੇ ਦੇ ਉੱਪਰ ਪਹਿਲਾ ਲੰਗਿਆਣਾ ਨਵਾਂ ਆਉਂਦਾ, ਫਿਰ ਪੁਰਾਣਾ ਆਉਂਦਾ। ਜਿਹੜੀ ਵੀਡੀਓ ਕਵਰ ਕਰ ਰਹੇ ਆ ਆਪਾਂ ਨਵੇਂ ਲੰਗਿਆਣੇ ਚੋਂ ਕਰ ਰਹੇ ਆ ਜੀ। Top class ਬਾਈ ਕੋਲ ਮੋਹਰਾ ਦੀ ਝੋਟੀ ਆ, ਚੰਗੇ ਸੀਮਨ ਤੋਂ ਗੱਭਣ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਮੇਰਾ ਗੁਰਪ੍ਰੀਤ ਸਿੰਘ, ਪਿੰਡ ਲੰਗਿਆਣਾ ਤੇ ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
8264583081।
ਠੀਕ ਹੈ ਵੀਰੇ।
ਹਾਂਜੀ।
ਘਰ ਦਾ ਹੀ ਆ ਵੀਰੇ ਪਸ਼ੂ?
ਆਪਣੇ ਘਰ ਦੇ ਹੀ ਆ ਬਾਈ।
ਸੂਆ ਕਿੰਨਵਾਂ ਝੋਟੀ ਦਾ ਜੀ?
ਪਲੂਣ ਹੀ ਸੂੰਦੀ ਬਈ ਪਹਿਲੇ।
ਠੀਕ ਆ। ਦੰਦੋਂ ਜੀ?
ਦੰਦੋਂ ਛਿੱਗੀ ਆ।
6 ਦੰਦ ਜੀ।
ਹਾਂਜੀ।
ਠੀਕ ਆ ਵੀਰੇ। ਕਿੰਨਾ ਸਮਾਂ ਲੈਂਦੀ ਹੈ ਜੀ?
ਬਸ ਦਿਨ ਬਈ ਇਹਦੇ ਪੂਰੇ ਹੀ ਆ ਬਸ।
ਲਗਭਗ ਤਿਆਰ ਹੀ ਆ, ਹੋ ਸਕਦਾ ਇੱਕ ਅੱਧਾ ਦਿਨ ਲੈ ਜੇ ਜਾਂ ਸੂ ਪਏ ਰਾਤ ਨੂੰ।
ਤਿਆਰ ਹੀ। ਹਾਂਜੀ ਹਾਂਜੀ।
ਠੀਕ ਆ। ਥਣਾਂ ਦੀ ਭਾਰ ਪਿੱਛੇ ਦੀ ਬਾਈ?
ਜਮਾਂ ਗਾਰੰਟੀ ਆ ਆਪਣੀ, ਕਿਸੇ ਵੀ ਨੁਕਸ ਹੋਵੇ ਤੇ ਆਪਾਂ ਇੱਥੇ ਹਾਂ, ਜ਼ਿੰਮੇਵਾਰ ਆ।
ਜ਼ਿੰਮੇਵਾਰ ਆ ਜੀ। ਕਿਹੜੇ ਸੀਮਨ ਤੋਂ ਗੱਭਣ ਆ ਜੀ ਇਹ?
ਇਹ ਅਰਜਨ ਕੁੰਗੜ ਤੋਂ।
ਅਰਜਨ ਕੁੰਗੜ ਤੋਂ। ਮਾਂ ਦਾ ਦੁੱਧ ਬਾਈ ਇਹਦਾ ਕਿੰਨਾ ਕੁ ਸੀ?
ਮਾਂ ਦਾ ਬਈ ਸਾਡੀ ਸੇਵਾ ਤੇ 13 ਕੁ ਲੀਟਰ 14 ਦੇਈ ਜਾਂਦੇ ਸੀ।
ਨਾਰਮਲ ਜੀ ਸੇਵਾ ਆਪਣੀ, ਆਪਾਂ ਐਵੇਂ ਕਹਿ ਦਈਏ ਹਨਾ ਬਾਈ ਬਾਹਲੀ ਆ।
ਹਾਂ। ਹਾਂ।
ਤੇ ਕਿੰਨਾ ਪਿਆ ਜੂ ਕਰਮ ਵਾਲੀ ਪਹਿਲੇ ਸੂਏ?
10 11 12 ਤੱਕ ਤਾਂ ਪਿਆਊਗੀ ਜੇ ਸਹੀ ਸੇਵਾ ਹੋਵੇ।
ਹੱਕ ਆ ਦਿੰਦਾ, ਹਾਂ, ਕਿਉਂਕਿ ਸੰਭੀ ਭਲੀ ਪੂਰੀ।
ਹਾਂ।
ਤੋਰ ਕੇ ਦਿਖਾ ਦੀ ਵੀਰੇ। ਪੂਰੀ ਵੀਰੇ ਸ਼ੌਕੀਨ ਝੋਟੀ ਆ।
ਮਜਬੂਰੀ ਨੂੰ ਆਪਾਂ ਤਾਂ ਵੇਚਣੀ ਆ ਬਈ।
ਬਾਈ ਨੇ ਮਜਬੂਰੀ ਦੱਸਤੀ ਆ, ਕਿਸੇ ਮਜਬੂਰੀ ਕਾਰਨ ਹੀ ਵੇਚ ਰਹੇ ਆ ਬਾਈ ਕਹਿੰਦਾ, ਕਿਉਂਕਿ ਇਹਨਾਂ ਦੀ ਵੀਰੇ ਸਾਂਭ ਸੰਭਾਲ ਨਹੀਂ ਹੁੰਦੀ। ਐਂਡ ਗੋਲ ਸਿੰਗੀ ਆ, ਕੋਈ ਬਣਾਈ ਨਹੀਂ, ਸੋਹਣਾ ਪਿੱਠ ਪੁੜਾ, ਸੰਭੀ ਭਲੀ ਬਹੁਤ ਆ। ਸ਼ੌਕੀਨ ਝੋਟੀਆਂ 'ਚ ਆਪਾਂ ਇਹਨੂੰ ਗਿਣ ਸਕਦੇ ਆ ਜੀ। ਬਾਕੀ ਨਿੱਗਰ ਨਰੋਈ ਆ, ਕੋਈ ਐ ਨਹੀਂਗਾ ਬਈ ਸੰਭੀ ਭਲੀ ਨਾ ਹੋਵੇ। ਉਮੀਦ ਆ ਪਹਿਲੇ ਸੂਏ ਬਾਈ ਕਹਿੰਦਾ 10 ਤੋਂ 12 ਕਿਲੋ ਦੁੱਧ ਖੁੱਲਾ ਪਿਆ ਜੂ। ਜੇ ਕਰਮ ਵਾਲੀ ਨੇ ਇੰਨੀ ਸੰਭੀ ਨੇ ਵੀ ਨਾ ਦੁੱਧ ਦਿੱਤਾ ਵੀਰੇ, ਫੇਰ ਦੇਣਾ ਵੀ ਕੀਨੇ ਆ। ਹਵਾਨਾ ਸੋਹਣਾ ਫਿਟਨੈਸ ਵਾਲਾ, ਮੁੱਠੀ ਵਾਲਾ ਥਣ।
ਥਣ ਵੀ ਕੱਲੇ ਕੱਲੇ ਆ ਜਮਾਂ।
ਥਣ ਵੀ ਐ ਜਿਵੇਂ ਮੰਜੇ ਤੇ ਪਾਵੇ ਹੁੰਦੇ ਨਾ, ਐਨ ਕੰਨੀਆਂ ਦੇ ਲਾਏ ਹੁੰਦੇ ਉਵੇਂ ਆ। ਤੇ ਕੋਈ ਐ ਵੀ ਨਹੀਂ ਵੀਰੇ ਵੱਡੇ ਛੋਟੇ ਆ, ਪੂਰਾ ਸੋਹਣਾ ਜਿਹੜਾ ਸਹੀ ਸਾਈਜ਼ ਆਪਾਂ ਥਣਾਂ ਦਾ ਕਹਿ ਦਿੰਨੇ ਆ ਬਈ 3 ਉਂਗਲਾਂ ਦਾ ਥਣ ਉਹ ਆ। ਅਗਾੜੀ 'ਚ ਵੀ ਦੁੱਧ ਚੰਗਾ ਹੋਊ, ਪਛਾੜੀ 'ਚ ਵੀ ਚੰਗਾ ਹੋਊ, ਕਿਉਂਕਿ ਹਵਾਨੇ ਦੀ ਧੱਕ ਜਿੰਨੀ ਅੱਗੇ ਨੂੰ ਆ ਉਨੀ ਪਿੱਛੇ ਨੂੰ ਆ। ਢਿੱਲ ਪਈ ਆ ਹਜੇ ਹਵਾਨੇ 'ਚ, ਸਾਰੀ ਵਾਲ ਢਿੱਲ ਕਰਮ ਵਾਲੇ ਨੇ ਕੱਢ ਕੇ ਸੂਣਾ। ਮੈਨੂੰ ਬਹੁਤ ਚੰਗੀ ਲੱਗੀ ਵੀਰੇ, ਸ਼ੌਕੀਨ ਝੋਟੀਆਂ 'ਚ ਆਪਾਂ ਤਾਂ ਗਿਣਾਂਗੇ ਇਹਨੂੰ, ਕਿਉਂਕਿ ਪਿੱਠ ਪੁੜਾ, ਬਣਤਰ, ਬੋਡੀ ਸਟਰਕਚਰ ਸਿੰਗੀ ਪਤਲੇ ਪਿੰਡੇ ਦੀ, ਦੁੱਧ ਵਾਲਾ ਨਗ ਹੀ ਆਪਾਂ ਇਹਨੂੰ ਕਹਿ ਸਕਦੇ ਆ। ਬਾਕੀ ਵੀਰੇ ਚੰਗੇ ਸੀਮਨ ਅਰਜਨ ਕੁੰਗੜ ਤੋਂ ਗੱਬਣ, ਜਿਹਦਾ ਰਿਕਾਰਡ ਤੁਸੀਂ ਵੀਰ ਕੋਲੋਂ ਲੈ ਸਕਦੇ ਆ ਜੀ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ, ਬੇਫਿਕਰ ਹੋ ਜਿਓ। ਜਿਹੜਾ ਵੀਰ ਚੱਲ ਕੇ ਆਊਗਾ ਵੀਰੇ ਛੱਡ ਕੇ ਨਹੀਂ ਜਾਂਦਾ, ਕਿਉਂਕਿ ਝੋਟੀ ਬਾਕੀ ਚੰਗੀ ਆ।
ਬਾਕੀ ਠੰਡੀ ਬਹੁਤ ਆ ਬਾਈ।
ਠੰਡੀ ਮਿੱਠੀ ਆ।
ਹਾਂ,
ਉਵੇਂ ਹੈ ਨਹੀਂ ਹਨਾ, ਜਾਂ ਬਾਹਲੀ ਡਰਦੀ ਹੋਵੇ ਥੋੜਾ ਜਿਹਾ ਉੱਪਰ ਉਹ ਵੀ ਆ ਕੈਮਰੇ ਵਗੈਰਾ ਤੋਂ ਥੋੜਾ ਜਿਹਾ ਕਰੀ ਜਾਂਦੀ ਆ, ਤੇ ਉਵੇਂ ਭੱਜ ਦੌੜ ਵਾਲੀ ਹੈ ਨਹੀਂ ਕਿ ਵੀ ਕਰਮ ਵਾਲੀ ਭੱਜ ਦੌੜ ਵਾਲੀ ਆ।
ਹਾਂ, ਹਾਂ, ਉਵੇਂ ਨਹੀਂ ਕੋਈ। ਹੂੰ।
ਜਾਇਜ਼ ਕੀਮਤ ਬਾਈ ਇਹਦੀ?
ਜਾਇਜ਼ ਕੀਮਤ ਬਾਈ 1.40 ਮੰਗਦੇ ਆ ਆਪਾਂ।
ਹੋ ਜੂ ਮਾਣ ਤਾਣ?
ਹਾਂ, ਮਾਣ ਤਾਣ ਕਰਦਾ।
ਠੀਕ ਆ। ਮੁੱਲ ਵੀ ਬਾਈ ਦਾ ਵੀਰੇ ਲੈਣ ਦੇਣ ਵਾਲਾ ਹੀ ਆ, ਕਿਉਂਕਿ ਕਿਸੇ ਜਦੋਂ ਮਜਬੂਰੀ ਕਾਰਨ ਪਸ਼ੂ ਵੇਚਣਾ ਪੈ ਜੇ ਫਿਰ ਬਾਹਲੇ ਸੌਦੇਬਾਜ਼ੀ 'ਚ ਨਹੀਂ ਪਿਆ ਜਾਂਦਾ। 1.40 ਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ, ਪਰ ਵੀਰੇ ਜਮਾਂ ਜਾਇਜ਼ ਮੁੱਲ ਆ ਮੇਰੇ ਅਕੋਰਡਿੰਗ। ਤੁਸੀਂ ਸੌਦਾ ਕਰਨ ਤੋਂ ਚਾਹੇ ਤੁਸੀਂ ਜਦੋਂ ਆ ਕੇ ਵੇਖੋਗੇ ਝੋਟੀ ਤੁਹਾਨੂੰ ਵੀ ਚੰਗੀ ਲੱਗੂਗੀ। ਬਾਕੀ ਜਿਹੜਾ ਹਾਈਟ ਦਾ ਅੰਦਾਜ਼ਾ ਤੁਸੀਂ ਵੀਰ ਦੇ ਹਿਸਾਬ ਨਾਲ ਲਾ ਸਕਦੇ ਆ ਜੀ। ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।